ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਆਪਾਂ ਫਿਲਹਾਲ ਅੱਜ ਘਰੇ ਸੀ, ਝੋਨਾ ਆਪਾਂ ਵੱਢ ਲਿਆ ਤੇ ਝੋਨੇ ਦਾ ਫਿਲਹਾਲ ਆਪਣਾ ਸਾਰੇ ਹੀ ਨਿਬੜ ਗਿਆ ਯਾਰ। ਮੰਡੀ 'ਚ ਵੀ ਤੋਲਿਆ, ਗੱਟੇ ਭਰੇ ਗਏ ਵੀ ਠੀਕ ਠਾਕ ਨਿਕਲਿਆ ਝੋਨਾ ਯਾਰ। ਆਪਾਂ ਕਹਿੰਦੇ ਨੇ ਬਾਹਲਾ ਬਾਹਲਾ ਵੀ ਨਹੀਂ ਨਿਕਲਿਆ, ਵੀ ਠੀਕ ਠਾਕ ਨਿਕਲਿਆ ਝੋਨਾ। ਤੇ ਵੀ ਆਪਣੇ ਕੰਮ ਨਿਬੜ ਗਏ, ਲੀਪਰ ਵੀ ਲਾਤਾ ਆਪਾਂ, ਕਰਚੇ ਵੱਢਤੇ ਤੇ ਅੱਜ ਆਪਾਂ ਅੱਗ ਵੀ ਲਾਤੀ। ਜਾਂ ਕੱਲ੍ਹ ਜਾਂ ਪਰਸੋਂ ਨੂੰ ਆਪਾਂ ਮੰਨ ਕੇ ਚਲੋ ਕਣਕ ਬੀਜਣ ਲੱਗ ਜਾਂਗੇ। ਤੇ ਫਿਲਹਾਲ ਯਾਰ ਆਪਣੇ ਵਾਲ ਜ਼ਿਆਦਾ ਬਾਹਲੇ ਵੱਡੇ ਹੋਏ ਪਏ ਸੀ ਨਾ, ਅੱਜ ਆਪਾਂ ਵਾਲ ਕਟਾਉਣ ਆ ਗਏ। ਵਾਲ ਕਟਾਉਣ ਆ ਗਏ ਆਪਣੇ ਯਾਰ, ਬਾਹਲੇ ਜ਼ਿਆਦਾ ਵੱਡੇ ਹੋਏ ਪਏ ਸੀ ਵਾਲ ਯਾਰ ਨਾ, ਆਪਾਂ ਕਟਾਏ ਨਹੀਂ ਤੇ ਬਹੁਤ ਟਾਈਮ ਹੋ ਗਿਆ ਸੀ ਯਾਰ। ਤੇ ਅੱਜ ਮੈਂ ਯਾਰ ਆਪਾਂ ਵਾਲ ਹੀ ਕਟਾ ਲੈਂਦੇ ਹਾਂ ਜਾ ਕੇ। ਤੇ ਵਿਹਲੇ ਜਿਹੇ ਹੈਗੇ ਸੀ ਘਰੇ ਤੇ ਦੁਕਾਨ 'ਤੇ ਆ ਗਏ ਤੇ ਆਪ ਘਰੇ ਵਗ ਗਿਆ ਉਹ ਦੁਕਾਨ ਵਾਲਾ ਤੇ ਕਹਿੰਦਾ ਜਦੋਂ ਮੈਂ ਚਾਹ ਪੀ ਕੇ ਆਉਣਾ। ਮੈਂ ਕਿਹਾ ਚੱਲ ਪੀ ਆ ਚਾਹ ਯਾਰ, ਆਪਾਂ ਵਿਹਲੇ ਹਾਂ, 2 ਮਿੰਟ ਬਹਿ ਜਾਂਦੇ ਹਾਂ ਤੇ ਚਾਹ ਪੀ ਕੇ ਮੈਂ ਫੇਰ ਕਟਾ ਲਾਂਗੇ ਵਾਲ। ਤੇ ਵਾਲ ਦੇਖੋ ਯਾਰ ਬਾਹਲੇ ਜ਼ਿਆਦਾ ਵੱਡੇ ਹੋਏ ਪਏ ਸੀ ਨਾ, ਜਦੋਂ ਆਪਾਂ ਵਾਹੁੰਦੇ ਸੀ ਉਦੋਂ ਯਾਰ ਤੇ ਟੁੱਟਦੇ ਬਾਹਲੇ ਸੀ ਤੇ ਬਸ ਐਂ ਹੋਇਆ ਪਿਆ ਸੀ। ਤੇ ਫਿਲਹਾਲ ਯਾਰ ਆਪਾਂ ਉਡੀਕ ਕਰਦੇ ਉਹਨੂੰ ਆਉਣ ਦੀ, ਉਦੋਂ ਕਟਾ ਲਾਂਗੇ ਵਾਲ। ਤੇ ਫਿਲਹਾਲ ਉਡੀਕ ਕਰਦੇ ਹਾਂ। ਦੇਖੋ ਯਾਰ ਸਰੀਰ ਪਹਿਲਾਂ ਫਿਲਹਾਲ ਬੋਡੀ ਬਣ ਗਈ। ਤੇ ਫਿਲਹਾਲ ਯਾਰ ਰੋਜ਼ ਰਨਿੰਗ 'ਤੇ ਜਾਂਦੇ ਹਾਂ ਤੇ ਅੱਜ ਵੀ ਆਪਾਂ ਰਨਿੰਗ 'ਤੇ ਜਾਣਾ ਗਾ ਤੇ ਉਸ ਨੂੰ ਉਹਦਾ ਵੀ ਬਲੌਗ ਦਿਖਾਵਾਂਗੇ ਤੇ ਬਲੌਗ 'ਚ ਬਣੇ ਰਹੋ ਯਾਰ।
ਫਾਈਨਲੀ ਆਪਾਂ ਵਾਲ ਆਪਾਂ ਕਟਾਇਆ ਸੀ ਤੇ ਤਾਹਾਂ ਤੋਂ ਛੋਟੇ ਛੋਟੇ ਕਰਾਏ ਤੇ ਗਿੱਚੀ ਦਾ ਆਪਾਂ ਰੱਖਣੀ, ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਤੇ ਫਿਲਹਾਲ ਯਾਰ ਆਪਾਂ ਭੱਜਣ ਆ ਗਏ ਹੁਣ ਤੇ ਠੰਡ ਹੋ ਗਈ ਯਾਰ, ਕੋਟੀ ਪਾ ਲਿਆ ਏ।
ਵਿਊ ਚੈੱਕ ਕਰੋ, ਦੇਖੋ ਯਾਰ ਨਾ, ਫਿਲਹਾਲ ਤਾਂ ਨਾ ਅੱਗ ਲਾਈ ਪਈ ਯਾਰ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋਇਆ ਪਿਆ। ਤੇ ਆਪਣੇ ਨਾਲ ਦੇ ਬੰਦੇ ਪਹਿਲਾਂ ਆ ਗਏ ਸੀ ਯਾਰ ਤੇ ਆਪਾਂ ਵਾਲ ਕਟਾਉਣ ਪਿੱਛੇ ਲੇਟ ਹੋ ਗਏ ਸੀ ਯਾਰ। ਅੱਗ ਲਾਉਣ ਕਰਕੇ ਨਾ ਯਾਰ ਦਮ ਵੀ ਚੜ੍ਹਦਾ ਯਾਰ, ਸਾਹ ਜਿਹਾ ਜਿਵੇਂ ਘੁੱਟਦਾ ਨਾ। ਤੇ ਫਿਲਹਾਲ ਚੱਲਦੇ ਆ ਯਾਰ ਸਾਈਕਲ, ਆਪਾਂ ਸਾਈਕਲ ਤੇ ਆ ਗਏ ਸੀ ਕਿਉਂਕਿ ਆਪਾਂ ਲੇਟ ਹੋ ਗਏ ਸੀ ਯਾਰ। ਬੂਟ ਆਪਾਂ ਪਾ ਲਿਆ ਸੀ ਤੇ ਲੇਟ ਹੋ ਗਏ ਯਾਰ, ਤਾਂ ਕਰਕੇ ਆਪਾਂ ਸਾਈਕਲ ਤੇ ਆਉਣਾ ਪੈ ਗਿਆ, ਨਹੀਂ ਤਾਂ ਆਪਾਂ ਯਾਰ ਪੈਦਲ ਹੀ ਆ ਜਾਂਦੇ ਤੁਰ ਕੇ।
ਚੱਲ ਖੜਾਇਆ ਏ, ਕੋਟੀ ਆਪਾਂ ਲਾਇਆ ਏ ਤੇ ਠੰਡ ਜਿਹੀ ਲੱਗਦੀ ਐ ਥੋੜ੍ਹੀ ਥੋੜ੍ਹੀ। ਕੋਟੀ ਜਦੋਂ ਇੱਕੋ ਇੱਕੋ ਲਖਤ ਆਪਾਂ ਲਾਉਂਦੇ ਆ। ਤੇ ਮੈਂ ਨਾ ਸਵੇਰ ਦੀ ਮੈਂ ਕੋਟੀ ਲਾਈ ਨਹੀਂ ਯਾਰ, ਅੱਜ ਸਵੇਰ ਦੀ ਠੰਡ ਸੀ ਤੇ ਸਵੇਰ ਦੀ ਮੈਂ ਕੋਟੀ ਲਾਈ ਨਹੀਂ ਤੇ ਹੁਣ ਲਾਈ ਯਾਰ, ਹੁਣ ਥੋੜ੍ਹੀ ਥੋੜ੍ਹੀ ਠੰਡ ਜਿਹੀ ਲੱਗਦੀ ਆ।
ਆਪਾਂ ਚੱਲਦੇ ਹਾਂ। ਦੇਖੋ ਯਾਰ ਇੱਥੋਂ ਨਾ ਮੰਨ ਕੇ ਚੱਲ ਆਪਾਂ ਨੂੰ 500 ਮੀਟਰ ਯਾਰ ਵੀ ਉਹਦਾ ਠੀਕ ਹੈ ਤੋਂ ਨਾਲ ਇੱਧਰਲੀ ਸਾਈਡ ਉੱਧਰੋਂ ਤੁਰ ਕੇ ਜਾਣਾ ਪੈਂਦਾ ਆਪਾਂ ਨੂੰ। ਸੜਕ ਆ ਜਾਂਦੀ ਆ ਮੰਨ ਕੇ 1600 ਮੀਟਰ, ਵਧੀਆ ਸੜਕ ਆ ਯਾਰ, ਉੱਥੇ ਭੱਜਦੇ ਹੁੰਦੇ ਆ। ਦੇਖਣਾ ਯਾਰ ਉਹ ਬੱਤਖਾਂ ਫਿਰਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਦੇਖੋ ਵਿੱਚ ਉਹ ਨਹੀਂ ਜਾਂਦੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਹਨਾ। ਤੇ ਆਹ ਦੇਖੋ ਬਾਕੀ ਨਾਲੇ ਦਾ ਵਿਊ ਆ ਯਾਰ ਹਨਾ। ਤੇ ਸਾਈਡਾਂ ਤੇ ਆ ਯਾਰ ਨਾ, ਰਾਤ ਨੂੰ ਮੈਂ ਦੱਸ ਨਹੀਂ ਸਕਦਾ, ਕੱਲਾ ਕੱਲਾ ਬੰਦਾ ਜੇ ਆ ਗਿਆ ਨਾ ਇੱਧਰ, ਇਕੱਲੇ ਬੰਦੇ ਨੂੰ ਇੰਨਾ ਡਰ ਲੱਗਦਾ ਜਿੰਨਾ ਕਹਦੇ ਯਾਰ। ਫਿਲਹਾਲ ਹੁਣ ਤਾਂ ਆਪਾਂ ਜਾਈ ਜਾਂਦੇ ਹਾਂ, ਇਕੱਲਾ ਹੀ ਹੋਊਂਗਾ ਫਿਲਹਾਲ, ਉੱਧਰ ਵੀ ਫਿਲਹਾਲ ਮੈਂ ਇਕੱਲਾ ਹੀ ਆਊਂਗਾ। ਤੇ ਹੁਣ ਤਾਂ ਆਪਾਂ ਜਾਈ ਜਾਂਦੇ, ਰਾਤ ਨੂੰ ਜਦੋਂ ਰਾਤ ਨੂੰ ਆਊਂਗਾ ਨਾ ਤੁਹਾਨੂੰ ਉਦੋਂ ਦਿਖਾਊਂਗਾ ਮੈਂ, ਉਦੋਂ ਬਹੁਤ ਜ਼ਿਆਦਾ ਡਰ ਲੱਗਦਾ ਯਾਰ। ਤੇ ਆਹ ਦੇਖੋ ਸਾਰਾ ਨਾਲੇ ਦਾ ਵੀ, ਆਹ ਦੇਖੋ ਯਾਰ ਬੱਤਖਾਂ ਫਿਰਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਯਾਰ। ਤੇ ਬਹੁਤ ਨਾਲਾ ਖਾਲੀ ਹੋਇਆ ਯਾਰ, ਉਹ ਤੱਕ ਪਾਣੀ ਵਗ ਗਿਆ ਸੀ। ਦੇਖੋ ਇਹ
ਵਿਊ ਦਿਖਾਊਂਗਾ ਹਨਾ। ਤੇ ਹੁਣ ਤਾਂ ਫਿਰ ਦੇਣਾ ਯਾਰ, ਹੁਣ ਤਾਂ ਆਪਾਂ ਜਾਈ ਜਾਂਦੇ ਰਾਤ ਥੋੜ੍ਹਾ ਜਿਹਾ ਰਾਹ ਵੀ ਥੋੜ੍ਹਾ ਜਿਹਾ ਉਹ ਹਿਸਾਬ ਨਾਲ, ਤੇ ਵੀ ਹੁਣ ਤਾਂ ਮੰਨ ਕੇ ਸਾਰੇ ਕਿਤੇ ਅੱਗ ਲਾਉਣ ਲੱਗ ਗਏ ਯਾਰ, ਅੱਖਾਂ 'ਚ ਪੈਂਦਾ ਧੂੰਆਂ ਤੇ ਭੱਜਣ ਵੇਲੇ ਵੀ ਸਾਹ ਛੇਤੀ ਬਾਹਲਾ ਚੜ੍ਹਦਾ। ਤੇ ਤੁਹਾਨੂੰ ਜਿਵੇਂ ਕਿ ਦੱਸ ਦਈਏ ਨਾ ਯਾਰ, ਆਪਣੀ ਭਰਤੀ ਆਉਂਦੀ ਆ ਟੀਏ ਦੀ। ਮੈਂ ਪਹਿਲਾਂ ਵੀ ਪਿਛਲੇ ਬਲੌਗ 'ਚ ਵੀ ਮੈਂ ਦੱਸਿਆ ਸੀ ਵੀ ਆਪਣੀ ਟੀਏ ਦੀ ਭਰਤੀ ਆਉਂਦੀ ਆ, 21 ਤਰੀਕ ਦੀ ਭਰਤੀ ਆ ਮੈਨੂੰ ਲੱਗਦਾ ਐਤਕੀ ਸ਼ਾਇਦ। ਤੇ ਆਪਣੀ ਪਹਿਲਾ ਆਪਣਾ ਬੈਚ ਆਪਣੀ ਆ ਪਹਿਲਾ ਤੇ ਜ਼ਿਲ੍ਹਾ, ਤੇ 21 ਤਰੀਕ ਦੀ ਆ, ਤੇ ਤਾਂ ਕਰਕੇ ਆਪਾਂ ਤਿਆਰੀ ਲਾਉਣ ਲੱਗ ਗਏ ਯਾਰ। ਤੇ ਦਿਨ ਮੈਨੂੰ ਲੱਗਦਾ ਯਾਰ ਅੱਜ 8 ਤਰੀਕ ਹੋ ਗਈ, 7 ਹੋ ਗਈ, ਪਤਾ ਨਹੀਂ, ਹਾਂ 7 ਤਰੀਕ ਹੋ ਗਈ ਅੱਜ। ਤੇ ਦਿਨ ਮੰਨ ਕੇ ਚਲੋ ਯਾਰ 15 ਜਾਂ 20 ਦਿਨ ਰਹਿ ਗਏ ਬਸ, 15, ਹਾਂ 15 18 ਦਿਨ ਰਹਿ ਗਏ ਬਸ, ਥੋੜ੍ਹੀ ਰਹਿ ਗਏ ਦਿਨ। ਤੇ ਖਿੱਚ ਕੇ ਤਿਆਰੀ, ਦੋ ਟਾਈਮ ਭੱਜਦੇ ਆ ਯਾਰ, ਸਵੇਰੇ ਵੀ ਜਾਂਦੇ ਆ, ਸ਼ਾਮ ਨੂੰ ਵੀ ਆਉਣੇ ਆ, ਤਾਂ ਕਰਕੇ ਰੇਸ ਲੱਗੂ ਟੀਏ ਦੇ। ਬਾਕੀ ਟਾਈਮ ਥੋੜ੍ਹਾ ਬਾਹਲਾ ਘੱਟ ਟਾਈਮ ਯਾਰ, ਬਾਹਲਾ ਘੱਟ ਦਿੰਦੇ ਆ ਵੀ 5 ਤੋਂ ਥੱਲੇ ਥੱਲੇ ਟਾਈਮ ਚਾਹੀਦਾ ਟੀਏ ਦੀ ਭਰਤੀ 'ਚ।
ਕਰੋ ਦੇਖੋ ਜਿਵੇਂ ਜਿਵੇਂ ਆਪਾਂ ਜਾਈ ਜਾਵਾਂਗੇ ਨਾ ਗਾਹਾਂ ਵੀ ਰਾਹ ਇਹ ਘਟੀ ਜਾਊਗਾ। ਆਹ ਦੇਖੋ ਜਿਵੇਂ ਜਿਵੇਂ ਆਪਾਂ ਗਾਹਾਂ ਜਾਈ ਜਾਵਾਂਗੇ ਇਹ ਰਾਹ ਘਟੀ ਜਾਊਗਾ। ਤੇ ਦੇਖੋ ਝਾੜੀਆਂ ਝਾੜੀਆਂ ਹੀ ਹੋਈਆਂ ਨੇ ਚਾਰੇ ਪਾਸੇ। ਤੇ ਪਿਛਲਾ ਵਿਊ ਦੇਖੋ ਜਿੱਧਰੋਂ ਆਪਾਂ ਆਏ ਆ, ਤੁਹਾਨੂੰ ਹੋਰ ਦਿਖਾਉਣਾ। ਜਿਵੇਂ ਜਿਵੇਂ ਆਪਾਂ ਗਾਹਾਂ ਗਾਹਾਂ ਜਾਈ ਜਾਵਾਂਗੇ ਹਨਾ, ਇਹ ਜੰਗਲ ਜਿਹਾ ਸਾਰਾ ਵਧੀ ਜਾਊਗਾ ਕਰਾਈਆਂ। ਆਹ ਦੇਖੋ ਤੇ ਜੰਗਲ ਜਿਹਾ ਸਾਰਾ ਵਧੀ ਜਾਊਗਾ ਤੇ ਜਿਹੜੀ ਆਪਣੀ ਪਟਲੀ ਇਹ ਸਾਰੀ ਕੱਟੀ ਜਾਊਗਾ। ਦੇਖੋ ਯਾਰ ਕੰਜ ਧਰੀ ਵੀ ਸੱਪ ਦੀ, ਇਹ ਆਪਾਂ ਨਾ ਕੱਲ੍ਹ ਧਰ ਗਈ ਸੀ। ਆਹ ਦੇਖੋ ਸੱਪ ਦੀ ਕੰਜ ਆ, ਦੇਖੋ ਕਿੱਡੀ, ਦੇਖੋ ਸਾਹਬ ਦੀ ਕੰਜ ਪਈ ਸੀ ਥੱਲੇ ਵੀ, ਇੱਥੇ ਪਈ ਸੀ ਨਾ ਕੱਲ੍ਹ ਇਹ, ਤੇ ਆਪਾਂ ਚੱਕ ਕੇ ਟੰਗ ਤੀ ਵੀ ਤਾਂ ਕਰਕੇ ਆਪਾਂ ਸਾਈਡ 'ਤੇ ਧਰਤੀ। ਆਹ ਦੇਖੋ ਯਾਰ ਜਿਵੇਂ ਜਿਵੇਂ ਦੱਸਿਆ ਜਿਵੇਂ ਜਿਵੇਂ ਜਾਈ ਜਾਵਾਂਗੇ ਆਹ ਸਾਰੀ ਜਗ੍ਹਾ ਘਟੀ ਜਾਊਗੀ। ਤੇ ਗਾਹਾਂ ਆਹ ਦੇਖੋ ਲੈ ਹੁਣ ਰਾਹ ਹੀ ਬੰਦ ਹੋ ਗਿਆ, ਇੱਦੋਂ ਬਾਅਦ ਰਾਹ ਬੰਦ ਹੋ ਗਿਆ। ਤੇ ਜਦੋਂ ਮੈਂ ਰਾਤ ਨੂੰ ਆਉਣਾ ਯਾਰ ਹਨਾ, ਉਦੋਂ ਨਾ ਭੁਲੇਖੇ ਭੁਲੇਖੇ 'ਚ ਮੈਂ ਉਹ ਪਰਲੀ ਸਾਈਡ ਹੀ ਵਗ ਜਾਣਾ ਹੁੰਦਾ ਮੈਂ, ਰਾਹ ਦਾ ਨਹੀਂ ਪਤਾ ਲੱਗਦਾ ਉਦੋਂ ਰਾਤ ਨੂੰ। ਤੇ ਉਹ ਦੇਖੋ ਯਾਰ ਵਿੱਚ ਨਾ ਮੈਨੂੰ ਲੱਗਦਾ ਜਾਨਵਰ ਮਰਿਆ ਪਿਆ ਕੋਈ।
ਖਿੱਚ ਲਾ ਖਿੱਚ ਲਾ, ਕੋਈ ਨਹੀਂ।
ਤੇ ਆਪਣੇ ਬੰਦੇ ਨਾ ਹੋ ਜਾਂਦੇ ਆ ਯਾਰ ਤੇ ਇੱਧਰਲੀ ਸਾਈਡ ਤੇ ਇੱਕ ਤੂੰ ਹਜੇ ਉਹ ਦੇਖੋ ਉੱਥੇ ਨਾ ਜਾਨਵਰ ਮਰਿਆ ਪਿਆ ਕੋਈ, ਐ ਨਹੀਂ ਪਤਾ ਯਾਰ, ਪਤਾ ਨਹੀਂ ਕੁੱਤਾ ਯਾਰ, ਪਤਾ ਨਹੀਂ ਗਾਈ ਆ ਨਾ। ਤੇ ਆਹ ਦੇਖੋ ਰਾਹ ਯਾਰ ਨਾ, ਤੇ ਆਪਣੇ ਫਿਲਹਾਲ ਬੰਦੇ ਜਾਂਦੇ ਸੀ ਉੱਥੇ ਯਾਰ ਨਾ ਆਹ ਪਟਲੀ ਤੇ ਇੱਧਰ ਕਹਿੰਦੇ ਧੂੰਆਂ ਯਾਰ। ਆਪਾਂ
ਫਿਲਹਾਲ ਚੱਲਦੇ ਆਂ ਗਾਇਸ, ਆਪਾਂ ਯਾਰ ਬਾਹਲੀਆਂ ਗੱਲਾਂ ਨਹੀਂ ਕਰਦੇ ਨਾ,
ਤੇ ਫਿਲਹਾਲ ਯਾਰ ਆਪਾਂ ਰਨਿੰਗ ਲਾ ਕੇ ਆਉਣੇ ਆ ਤੇ ਉਦੋਂ ਬਾਅਦ ਆਪਾਂ ਮਿਲਾਂਗੇ ਤੁਹਾਨੂੰ ਆ ਕੇ। ਤੇ ਤੁਹਾਨੂੰ ਯਾਰ ਇੱਥੋਂ ਦਾ ਵਿਊ ਮੈਂ ਜ਼ਰੂਰ ਦਿਖਾਊਂਗਾ ਜਦੋਂ ਮੈਂ ਜਾਊਂਗਾ ਨਾ, ਤੁਹਾਨੂੰ ਉਹਦਾ ਵਿਊ ਦਿਖਾਊਂਗਾ ਵੀ ਇੱਥੋਂ ਕਿੰਨਾ ਡਰਾਵਣਾ ਵਿਊ ਹੁੰਦਾ ਯਾਰ।
ਤੇ ਫਿਲਹਾਲ ਗਾਇਸ ਆਪਾਂ ਰਨਿੰਗ ਲਾ ਕੇ ਆ ਗਏ ਤੇ ਆਪਾਂ ਉੱਧਰ ਗਏ ਨਹੀਂ ਯਾਰ, ਕਿਉਂਕਿ ਉੱਧਰ ਨਾ ਅੱਗ ਲਾਈ ਪਈ ਆ, ਅੱਗ ਕਾਰਨ ਯਾਰ ਧੂੰਆਂ ਬਾਹਲਾ ਜ਼ਿਆਦਾ ਹੋਇਆ ਪਿਆ ਸੀ। ਤੇ ਜਿਹੜੀ ਪਟਰੀ ਤੁਹਾਨੂੰ ਆਪਾਂ ਦਿਖਾਇਆ ਸੀ, ਆਪਾਂ ਉਹੀ ਪਟਰੀ ਵਾਪਸ ਆ ਗਏ, ਉੱਧਰ ਆਪਾਂ ਤੋਂ ਜਾਇਆ ਨਹੀਂ ਗਿਆ ਯਾਰ। ਜਿਹੜੀ ਉਹ ਪਟਰੀ ਦੇਖੋ ਸਾਰੀ ਨਾ ਆਪਾਂ ਉਹੀ ਵਾਪਸ ਆ ਗਏ ਸੀ। ਮੈਂ ਕਿਹਾ 3 ਕਿਲੋਮੀਟਰ ਦੀ ਇੱਧਰੋਂ ਭੱਜ ਕੇ ਵਗ ਗਏ ਸੀ
ਤੇ ਭੱਜ ਕੇ ਆ ਗਏ ਆਪਾਂ। ਹੁਣ ਐਕਸਰਸਾਈਜ਼ਾਂ
ਜਾਂ ਲਾਉਣੇ ਆ, ਜਿਹੜੇ ਆਪਣੇ ਨਾਲ ਦੇ ਗਏ ਸੀ ਮੁੰਡੇ ਉਹ ਵੀ ਆ ਗਏ। ਤੇ ਆਪਾਂ ਲੇਟ ਉਹਦੇ ਧੂੰਆਂ ਜਾਣਾ ਫਿਲਹਾਲ ਆਪਾਂ ਉੱਧਰ ਹੀ ਸੀ ਯਾਰ, ਉਹਦੇ ਨਾਲ ਧੂੰਆਂ ਲਾਇਆ ਪਿਆ ਵੀ ਸੜਕ ਵਿਚਾਲੇ, ਇੱਧਰ ਵੀ ਵਾਹਣ ਉਹਦੇ ਇੱਧਰ ਵੀ ਦੋਵਾਂ ਪਾਸੇ ਵਾਹਣ ਆ, ਵੀ ਦੋਵਾਂ ਪਾਸੇ ਅੱਗ ਲਾਈ ਪਿਆ। ਧੂੰਆਂ ਤੁਹਾਨੂੰ ਪਤਾ ਬਹੁਤ ਬੁਰੀ ਕਰਦਾ ਯਾਰ, ਧੂੰਏ 'ਚ ਅੱਖਾਂ 'ਚ ਪੈ ਜੇ। ਤੇ ਫਿਲਹਾਲ ਆਪਾਂ ਥੱਲੋਂ ਦੀ ਬਲੈਣ ਪਾਈ ਹੁੰਦੀ ਆਪਣੇ ਨਾ ਯਾਰ, ਬਲੈਣ ਪਾ ਕੇ ਭੱਜਦੇ ਹੁੰਦੇ ਆਪਾਂ ਆ ਵੀ ਇਹ ਸ਼ਰਟਾਂ ਖਰਾਬ ਹੁੰਦੀਆਂ, ਬੜਾ ਮੁੜਕਾ ਯਾਰ ਆ ਜਾਂਦਾ, ਥੱਲੋਂ ਦੀ ਬਲੈਣ ਪਾਈ ਹੁੰਦੀ ਆਪਣੇ। ਤੇ ਫਿਲਹਾਲ ਜਾ ਕੇ ਆਪਾਂ ਇੱਕ ਸੱਜਣ ਲਾਉਣੇ ਆ ਯਾਰ ਹੁਣ, ਤੇ ਫਿਰ ਮਿਲਾਂਗੇ ਸੱਜਣ ਤੋਂ ਬਾਅਦ। ਜੇ ਆਪਣਾ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਪਿਛਲੇ ਬਲੌਗ ਜਾ ਕੇ ਆਪਣੇ ਚੈਨਲ ਤੇ ਦੇਖ ਸਕਦੇ ਹੋ ਤੁਸੀਂ।